बिना बदले, बिना डरे, जज्बा सच का लिए, सच दिखाते हैं।
PSD India news TV ਤੇ ਤੁਹਾਡਾ ਸਵਾਗਤ ਹੈ। ਪਿੰਡ ਬੰਡਾਲਾ, ਜੰਡਿਆਲਾ ਗੁਰੂ, ਅੰਮ੍ਰਿਤਸਰ, ਸਰਦਾਰ ਸਵਿੰਦਰ ਸਿੰਘ ਜੀ ਨੂੰ ਦਲਿਤ ਸਮਾਜ ਸੇਵਾ ਸੰਗਠਨ ਵੱਲੋਂ ਪ੍ਰਧਾਨ ਕੀਤਾ ਗਿਆ ਨਿਯੁਕਤ। ਦੇਖੋ ਲਾਈਵ ਤਸਵੀਰਾਂ। ਪੱਤਰਕਾਰ ਜਥੇਦਾਰ ਬਾਬਾ ਸੁਖਬੀਰ ਸਿੰਘ ਜੀ, ਖਾਸ ਰਿਪੋਰਟ।
ਹਲਕਾ ਜੰਡਿਆਲਾ ਗੁਰੂ ਦੇ ਪਿੰਡ ਬੰਡਾਲਾ ਵਿਖੇ ਅੱਜ ਦਲਿਤ ਸਮਾਜ ਸੇਵਾ ਸੰਗਠਨ ਰਜਿਸਟਰਡ ਪੰਜਾਬ ਦੀ ਟੀਮ ਤੁਹਾਡੇ ਰੂਬਰੂ ਹੋਣ ਆਈ ਹੈ, ਤੁਹਾਡੇ ਦਰਸ਼ਨ ਕਰਨ ਆਈ ਹੈ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੁਰੂ ਚਰਨਾਂ ਦੇ ਵਿੱਚ ਬੈਠੇ ਆ। ਸਾਹਿਬ ਕਮਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਦੇ ਵਿੱਚ। ਸੋ ਆਓ ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਨੂੰ ਸਾਂਝਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਥੀਓ, ਅਸੀਂ ਬੜੇ ਭਾਗਾਂ ਵਾਲੇ ਆ ਕਿ ਤੁਹਾਡੇ ਦਰਸ਼ਨ ਵੀ ਸਾਨੂੰ ਗੁਰੂ ਘਰ ਦੇ ਵਿੱਚ ਹੋਏ ਨੇ। ਦਸੇ ਪਾਤਸ਼ਾਹੀਆਂ, ਸੰਤਾਂ, ਪੀਰਾਂ, ਫਕੀਰਾਂ, ਔਲੀਆਂ ਦੀ ਜਿਹੜੀ ਸਰਬ ਸਾਂਝੀ ਗੁਰਬਾਣੀ ਹੈ, ਅੱਜ ਉਹਦੀ ਗੋਦ ਦੇ ਵਿੱਚ ਬੈਠ ਕੇ ਮੀਟਿੰਗ ਹੋ ਰਹੀ ਹੈ। ਸੋ ਸਾਥੀਓ, ਅੱਜ ਸਰਦਾਰ ਸਵਿੰਦਰ ਸਿੰਘ ਜੀ ਨੂੰ ਅਸੀਂ ਨੇ ਇਸ ਜੰਡਿਆਲਾ ਗੁਰੂ ਦਾ ਤੁਹਾਡੀ ਰਹਿਨਮਾਈ ਦੇ ਹੇਠ ਪ੍ਰਧਾਨ ਨਿਯੁਕਤ ਕੀਤਾ ਹੈ। ਔਰ ਜਿੱਥੇ ਸਰਦਾਰ ਸਵਿੰਦਰ ਸਿੰਘ ਜੀ ਨੂੰ ਮੈਂ ਮੁਬਾਰਕਬਾਦ ਦਿੰਦਾ, ਉੱਥੇ ਮੈਂ ਇਹ ਵੀ ਸਮਝਾਉਣਾ ਕਿ ਦਲਿਤ ਸਮਾਜ ਸੇਵਾ ਸੰਗਠਨ ਬਣਾਇਆ ਕਿਉਂ, ਕਿਸ ਚੀਜ਼ ਨੂੰ ਅਸੀਂ ਲੈ ਕੇ ਚੱਲੇ ਹੋਏ ਹਾਂ, ਉਹਨਾਂ ਦੇ ਮੈਂ ਤੁਹਾਨੂੰ ਚਾਨਣ ਪਾ ਦੇਵਾਂ ਕਿ ਦਲਿਤ ਸਮਾਜ ਸੇਵਾ ਸੰਗਠਨ ਰਜਿਸਟਰਡ ਪੰਜਾਬ ਉਸ ਸਮੇਂ ਦੇ ਵਿੱਚ ਬਣਾਇਆ ਜਦੋਂ ਆਪਣੇ ਲੋਕਡਾਊਨ ਲੱਗਿਆ ਸੀਗਾ। ਲੋਕਡਾਊਨ ਦੇ ਵਿੱਚ ਜਿੰਨੀ ਸਾਡੇ ਕੋਲੋਂ ਸੇਵਾ ਹੋਈ, ਉਨੀ ਅਸੀਂ ਨੇ ਵੱਧ ਤੋਂ ਵੱਧ ਸੇਵਾ ਸੰਗਤ ਦੀ ਕੀਤੀ। ਉਸ ਤੋਂ ਬਾਅਦ ਅਸੀਂ ਇਹ ਜਿਹੜੀ ਆਵਾਜ਼ ਹੈ, ਇਹ ਇੱਕ ਦਬੇ ਕੁਚਲੇ ਲੋਕਾਂ ਦੀ ਆਵਾਜ਼ ਹੈ, ਜਿਸ ਨੂੰ ਅਸੀਂ ਬੁਲੰਦ ਕਰਨ ਲਈ ਤੁਹਾਡੇ ਕੋਲੇ ਆਏ ਹਾਂ, ਕਿਉਂਕਿ 78 ਸਾਲ ਹੋ ਗਏ ਆ, ਸਰਕਾਰ ਕੋਈ ਵੀ ਹੋਵੇ, ਸਰਕਾਰ ਬਣਾਉਣ ਤੋਂ ਪਹਿਲਾਂ ਸਾਨੂੰ ਕੋਈ ਹੋਰ ਲਾਲਚ ਦਿੱਤਾ ਜਾਂਦਾ ਹੈ। ਸਰਕਾਰ ਬਣਨ ਤੋਂ ਬਾਅਦ ਸਾਨੂੰ ਫੇਰ ਉਹੀ ਪਹਿਲੀਆਂ ਸਰਕਾਰਾਂ ਵਾਂਗੂ ਛਿੱਤਰ ਹੀ ਖਾਣੇ ਪੈਂਦੇ ਆ 5 ਸਾਲ। ਸੋ ਇਹ ਸੰਗਠਨ ਦੇ ਥਰੂ ਤੁਹਾਨੂੰ ਕੱਲੀ ਕੱਲੀ ਚੀਜ਼ ਜਿਹੜੀ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ, ਉਹ ਜਿਹੜੀ ਤੁਹਾਡੇ ਤੱਕ ਨਹੀਂ ਪਹੁੰਚਦੀ। ਸਵਰਗੀ ਪ੍ਰਾਈਮ ਮਿਨਿਸਟਰ, ਪ੍ਰਧਾਨ ਮੰਤਰੀ ਸ਼੍ਰੀ ਰਾਜੀਵ ਗਾਂਧੀ ਜੀ ਨੇ ਇੱਕ ਗੱਲ ਕਹੀ ਸੀ ਕਿ ਜੇ ਮੈਂ ਇੱਥੋਂ 1 ਰੁਪਈਆ ਭੇਜਦਾ ਤਾਂ ਉਹ ਰਾਸਤੇ 'ਚ ਜਾਂਦੇ ਜਾਂਦੇ ਜਿਸ ਕੋਲੇ ਉਹ 1 ਰੁਪਈਆ ਪਹੁੰਚਣਾ ਸੀਗਾ, ਉਹਦੇ ਕੋਲੇ 5 ਪੈਸੇ ਰਹਿ ਜਾਂਦੇ ਨੇ। ਜਿਹਦੇ ਕੋਲੇ 5 ਪੈਸੇ ਰਹਿੰਦੇ ਨੇ, ਉਹ 5 ਪੈਸੇ ਵੀ ਉਹਨੂੰ ਨਹੀਂ ਮਿਲਦੇ। ਸੋ ਇਹ ਹੱਕ ਨੇ ਜਿਹੜੇ ਆਪਣੇ, ਹੁਣ ਤੁਹਾਨੂੰ ਮੰਗਿਆਂ ਨਹੀਂ ਮਿਲਣੇ, ਹੁਣ ਤੁਹਾਨੂੰ ਖੋਹਣੇ ਪੈਣੇ ਆ। ਦਲਿਤ ਸਮਾਜ ਸੇਵਾ ਸੰਗਠਨ ਰਜਿਸਟਰਡ ਪੰਜਾਬ ਦੇ ਥਰੂ ਤੁਹਾਨੂੰ ਇਹ ਖੋਹਣੇ ਪੈਣੇ ਨੇ। ਤੁਹਾਨੂੰ 5 ਕਿਲੋ ਕਣਕ ਨਾਲ ਨਹੀਂ, ਤੁਹਾਨੂੰ 1500 ਰੁਪਈਆ ਬੁਢਾਪਾ ਪੈਨਸ਼ਨ ਨਾਲ ਨਹੀਂ, ਤੁਹਾਨੂੰ ਆਟਾ ਦਾਲ ਨਾਲ ਨਹੀਂ, ਇਹ ਹੱਕ ਤੁਹਾਨੂੰ ਮਿਲਣਗੇ ਤਕੜੇ ਹੋ ਕੇ। ਤਕੜੇ ਕਿਸ ਲਈ ਹੋਣਾ ਤੁਸੀਂ ਨੇ? ਕੱਲ੍ਹ ਨੂੰ ਕੋਈ ਪਿੰਡ ਦੇ ਵਿੱਚ ਸਰਪੰਚ ਬਣਾਉਣਾ, ਪੰਚ ਬਣਾਉਣਾ, ਐਮਐਲਏ ਬਣਾਉਣਾ, ਐਮਪੀ ਬਣਾਉਣਾ, ਤਾਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਦਲਿਤ ਸਮਾਜ ਸੇਵਾ ਸੰਗਠਨ ਰਜਿਸਟਰਡ ਪੰਜਾਬ ਵੱਲੋਂ ਆਪਾਂ ਆਪਣਾ ਬੰਦਾ ਖੜਾਇਆ ਕਰਾਂਗੇ।